ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਹਿਸਟਰੀ ਵਿਸ਼ਾ ਹੈ ਜੀ 1857 ਈਸਵੀ ਦਾ ਵਿਦਰੋਹ, ਜੋ PTET 2, Punjab police, cooperative bank clerk ਤੇ ਹਰ ਤਰ੍ਹਾਂ ਦੇ ਗਵਰਨਮੈਂਟ ਜੌਬ ਨਾਲ ਸੰਬੰਧਿਤ ਐਗਜ਼ਾਮ ਵਿੱਚ ਇਸ ਵਿਸ਼ੇ ਨਾਲ ਸੰਬੰਧਿਤ ਪ੍ਰਸ਼ਨ ਪੁੱਛੇ ਜਾਂਦੇ ਹਨ। ਸੋ ਅੱਜ ਦੇ ਪ੍ਰਸ਼ਨ, 1857 ਈਸਵੀ ਦੇ ਵਿਦਰੋਹ ਦਾ ਮੁੱਖ ਕਾਰਨ ਕੀ ਸੀ? ਚਰਬੀ ਵਾਲੇ ਕਾਰਤੂਸ, ਜਿਸ ਨੂੰ ਗਾਂ ਤੇ ਸੂਰ ਦੀ ਚਰਬੀ ਦੀ ਗਰੀਸ ਦਿੱਤੀ ਜਾਂਦੀ ਸੀ ਅਤੇ ਇਸ ਨੂੰ ਮੂੰਹ ਨਾਲ ਖੋਲ੍ਹਣਾ ਪੈਂਦਾ ਸੀ। 29 ਮਾਰਚ 1857 ਈਸਵੀ ਨੂੰ ਬੈਰਕਪੁਰ ਦੀ 34ਵੀਂ ਇਨਫੈਂਟਰੀ ਦੇ ਮੰਗਲ ਪਾਂਡੇ ਨਾਂ ਦੇ ਸਿਪਾਹੀ ਨੇ ਆਪਣੇ ਅਫਸਰ ਲੈਫਟੀਨੈਂਟ ਬਾਸ ਤੇ ਜਨਰਲ ਹਿਊਜ਼ਨ ਵਿਰੁੱਧ ਬਗਾਵਤ ਕੀਤੀ ਤੇ ਉਹਨਾਂ ਨੂੰ ਮਾਰ ਦਿੱਤਾ। ਸੋ 1857 ਈਸਵੀ ਦਾ ਵਿਦਰੋਹ ਦਾ ਮੁੱਖ ਕਾਰਨ ਕੀ ਸੀ? ਚਰਬੀ ਵਾਲੇ ਕਾਰਤੂਸ ਸੀ, ਜਿਸ ਨੂੰ ਮੂੰਹ ਨਾਲ ਖੋਲ੍ਹਣਾ ਪੈਂਦਾ ਸੀ। ਹਿੰਦੂ ਤੇ ਮੁਸਲਮਾਨ ਲੋਕ ਇਸ ਨੂੰ ਆਪਣਾ ਧਰਮ ਭ੍ਰਸ਼ਟ ਸਮਝਦੇ ਸਨ। ਮੰਗਲ ਪਾਂਡੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ 8 ਅਪ੍ਰੈਲ 1857 ਈਸਵੀ ਨੂੰ ਬੈਰਕਪੁਰ ਦੇ ਵਿੱਚ ਫਾਂਸੀ ਦੇ ਦਿੱਤੀ ਗਈ। 10 ਮਈ 1857 ਈਸਵੀ ਨੂੰ ਮੇਰਠ ਵਿੱਚ ਫੌਜ ਦੀ ਇੱਕ ਟੁਕੜੀ 20 NJ ਨੇ ਸਭ ਤੋਂ ਪਹਿਲਾਂ ਬਗਾਵਤ ਸ਼ੁਰੂ ਕੀਤੀ ਸੀ। ਮੰਗਲ ਪਾਂਡੇ 1857 ਈਸਵੀ ਦੇ ਵਿਦਰੋਹ ਦਾ ਪਹਿਲਾ ਸ਼ਹੀਦ। 1857 ਈਸਵੀ ਦੀ ਬਗਾਵਤ ਦੇ ਦੌਰਾਨ ਜਾਰਜ ਐਨੀਸਨ ਕੰਪਨੀ ਦਾ ਮੁੱਖ ਕਮਾਂਡਰ ਸੀ। 1857 ਈਸਵੀ ਦੀ ਮਹਾਨ ਕ੍ਰਾਂਤੀ ਗਵਰਨਰ ਜਨਰਲ ਲਾਰਡ ਕੈਨਿੰਗ ਦੇ ਰਾਜ ਦੌਰਾਨ ਹੋਈ। ਉਸ ਸਮੇਂ ਕੌਣ ਸੀ ਗਵਰਨਰ ਜਨਰਲ? Lord Canning. ਇਸ ਦੇ ਸਮੇਂ ਦੌਰਾਨ ਜੋ 1857 ਈਸਵੀ ਦਾ ਵਿਦਰੋਹ ਹੈ, ਉਹ ਸ਼ੁਰੂ ਹੋਇਆ। 11 ਮਈ 1857 ਨੂੰ ਦਿੱਲੀ ਦੇ ਵਿੱਚ ਬਗਾਵਤ ਦੀ ਅਗਵਾਈ ਬਹਾਦਰ ਸ਼ਾਹ ਜ਼ਫਰ ਅਤੇ ਬਖਤ ਖਾਂ ਨੇ ਕੀਤੀ ਤੇ ਇਸ ਨੂੰ 21 ਦਸੰਬਰ 1857 ਈਸਵੀ ਨੂੰ ਨਿਕਲਸਨ ਤੇ ਹਡਸਨ ਦੁਆਰਾ ਦਬਾ ਦਿੱਤਾ ਗਿਆ ਸੀ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। 5 ਜੂਨ 1857 ਨੂੰ ਕਾਨਪੁਰ ਵਿੱਚ ਬਗਾਵਤ ਦੀ ਅਗਵਾਈ ਨਾਨਾ ਸਾਹਿਬ ਤੇ ਤਾਂਤੀਆ ਟੋਪੇ ਨੇ ਕੀਤੀ। ਤਾਂਤੀਆ ਟੋਪੇ ਦਾ ਅਸਲ ਨਾਮ ਰਾਮਚੰਦਰ ਪਾਂਡੂਰੰਗ ਸੀ। 18 ਅਪ੍ਰੈਲ 1859 ਨੂੰ ਅੰਗਰੇਜ਼ਾਂ ਨੇ ਉਸ ਨੂੰ ਸ਼ਿਵਪੁਰੀ ਵਿੱਚ ਫਾਂਸੀ ਦੇ ਦਿੱਤੀ। ਸੋ ਕਾਨਪੁਰ ਵਿੱਚ ਨਾਨਾ ਸਾਹਿਬ ਤੇ ਤਾਂਤੀਆ ਟੋਪੇ ਨੇ ਜੋ ਹੈ 1857 ਈਸਵੀ ਦੇ ਵਿਦਰੋਹ ਦੀ ਅਗਵਾਈ ਕੀਤੀ ਸੀ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ, ਪ੍ਰਸ਼ਨ ਨੰਬਰ 11। ਜੂਨ 1857 ਨੂੰ ਝਾਂਸੀ ਦੀ ਬਗਾਵਤ ਦੀ ਅਗਵਾਈ ਕਿਸ ਨੇ ਕੀਤੀ? ਰਾਣੀ ਲਕਸ਼ਮੀ ਬਾਈ। ਰਾਣੀ ਲਕਸ਼ਮੀ ਬਾਈ 17 ਜੂਨ 1858 ਈਸਵੀ ਨੂੰ ਜੰਗ ਦੇ ਮੈਦਾਨ ਵਿੱਚ ਆਪਣੀ ਜਾਨ ਗਵਾ ਬੈਠੀ, ਭਾਵ ਉਹ ਸ਼ਹੀਦ ਹੋ ਗਈ ਤੇ 3 ਅਪ੍ਰੈਲ 1858 ਨੂੰ ਹਿਊਂਗ ਰੋਜ਼ ਦੁਆਰਾ ਉਸ ਨੂੰ ਦਫਨਾ ਦਿੱਤਾ ਗਿਆ ਸੀ। ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਦੱਸਣਾ ਹੈ ਕਿ ਮੇਰੇ ਦੁਆਰਾ ਕਰਾਇਆ ਗਿਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋ ਰਿਹਾ ਹੈ। ਸੋ ਰਾਣੀ ਝਾਂਸੀ, ਜੋ ਕਿ ਝਾਂਸੀ ਦੀ ਰਾਣੀ ਸੀ ਤੇ ਉਸ ਨੇ 1857 ਈਸਵੀ ਦੀ ਲੜਾਈ 'ਚ ਹਿੱਸਾ ਲਿਆ। ਜੂਨ 1857 ਈਸਵੀ ਵਿੱਚ ਇਲਾਹਾਬਾਦ ਵਿੱਚ ਲਿਆਕਤ ਅਲੀ ਖਾਨ ਦੀ ਅਗਵਾਈ ਵਿੱਚ ਬਗਾਵਤ ਹੋਈ ਤੇ ਇਸ ਨੂੰ ਕਰਨਲ ਨੀਲ ਨੇ 1858 ਈਸਵੀ ਵਿੱਚ ਦਬਾ ਦਿੱਤਾ। ਜਗਦੀਸ਼ਪੁਰ, ਜੋ ਕਿ ਬਿਹਾਰ ਵਿੱਚ ਹੈ, ਦੀ ਅਗਵਾਈ ਬਾਬੂ ਵੀਰ ਕੰਵਲ ਨੇ ਜੂਨ 1857 ਈਸਵੀ ਵਿੱਚ ਕੀਤੀ। ਸੋ ਤਾਂਤੀਆ ਟੋਪੇ, ਨਾਨਾ ਸਾਹਿਬ, ਲਿਆਕਤ ਅਲੀ, ਬਾਬੂ ਵੀਰ ਕੰਵਲ, ਇਹ ਜਿਹੜੇ ਤੇ ਝਾਂਸੀ ਦੀ ਰਾਣੀ ਲਕਸ਼ਮੀ ਬਾਈ 1857 ਈਸਵੀ ਦੇ ਵਿਦਰੋਹ ਦੇ ਪ੍ਰਮੁੱਖ ਨੇਤਾ ਸਨ ਇਹ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਆਪਣੇ ਦੇਸ਼ ਨੂੰ ਆਜ਼ਾਦ ਕਰਵਾਉਣ ਦੀ ਕੋਸ਼ਿਸ਼ ਕੀਤੀ। ਅਗਲਾ ਪ੍ਰਸ਼ਨ ਅੱਜ ਦੀ ਵੀਡੀਓ ਦਾ, 1857 ਈਸਵੀ ਦੇ ਵਿਦਰੋਹ ਨੂੰ ਡਾਕਟਰ ਈਸ਼ਵਰੀ ਪ੍ਰਸਾਦ ਨੇ ਇਹ ਆਜ਼ਾਦੀ ਦੀ ਲੜਾਈ ਸੀ ਕਿਹਾ। ਡਿਸਰਾਈਲੀ ਨੇ ਇਹ ਇੱਕ ਰਾਸ਼ਟਰੀ ਬਗਾਵਤ ਸੀ ਤੇ ਆਰ.ਸੀ. ਮਜੂਮਦਾਰ ਨੇ 1857 ਈਸਵੀ ਦੀ ਬਗਾਵਤ ਕੋਈ ਆਜ਼ਾਦੀ ਦੀ ਲੜਾਈ ਨਹੀਂ ਸੀ। 1857 ਈਸਵੀ ਦੇ ਵਿਦਰੋਹ ਦੇ ਬਾਰੇ ਅਲੱਗ-ਅਲੱਗ ਵਿਚਾਰ ਅਲੱਗ-ਅਲੱਗ ਇਤਿਹਾਸਕਾਰਾਂ ਦੇ ਹਨ। ਕੋਈ ਇਸ ਨੂੰ ਰਾਸ਼ਟਰੀ ਬਗਾਵਤ ਮੰਨਦਾ ਹੈ, ਕੋਈ ਆਜ਼ਾਦੀ ਦੀ, ਤੇ ਕੋਈ ਇਸ ਨੂੰ ਆਜ਼ਾਦੀ ਦੀ ਲੜਾਈ ਵੀ ਨਹੀਂ ਮੰਨਦਾ। ਸੋ ਅਗਲਾ ਜੋ ਪ੍ਰਸ਼ਨ ਹੈ ਅੱਜ ਦੀ ਵੀਡੀਓ ਦਾ, ਪ੍ਰਸ਼ਨ ਨੰਬਰ 17। ਬਰੇਲੀ ਵਿੱਚ ਬਗਾਵਤ ਦੀ ਅਗਵਾਈ ਖਾਨ ਬਹਾਦਰ ਖਾਨ ਨੇ 1857 ਈਸਵੀ ਵਿੱਚ ਕੀਤੀ ਤੇ ਇਸ ਨੂੰ 1858 ਈਸਵੀ ਵਿੱਚ ਕੈਂਪਬੈਲ ਆਇਰ ਨੇ ਦਬਾ ਦਿੱਤਾ। 1857 ਈਸਵੀ ਦੇ ਵਿੱਚ ਫਤਿਹਪੁਰ ਦੇ ਵਿੱਚ ਬਗਾਵਤ ਦੀ ਅਗਵਾਈ ਅਜ਼ੀਮੁੱਲਾ ਨੇ ਕੀਤੀ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ 1857 ਈਸਵੀ ਦੇ ਵਿਦਰੋਹ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਕਰਵਾਏ ਨੇ, ਜੋ ਅਲੱਗ-ਅਲੱਗ ਤਰ੍ਹਾਂ ਦੇ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਨੇ।
ਸੋ ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel ਤੇ Facebook page ਦੋਨਾਂ ਤੇ ਤੁਹਾਨੂੰ ਕਾਫੀ ਮਹੱਤਵਪੂਰਨ ਜਾਣਕਾਰੀਆਂ ਮਿਲਣਗੀਆਂ, ਜਿਸ ਤੇ ਤੁਸੀਂ ਆਪਣੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਇਸ ਦੇ ਮੌਕ ਟੈਸਟ ਵੀ ਹਨ ਪੰਜਾਬੀ ਤੇ ਹਿਸਟਰੀ ਦੇ, ਜੋ ਤੁਹਾਡੇ ਪੇਪਰ ਦੀ ਤਿਆਰੀ 'ਚ ਤੁਹਾਡੇ ਲਈ ਕਾਫੀ ਸਹਾਇਕ ਸਿੱਧ ਹੋਣਗੇ। 1857 ਈਸਵੀ ਦੇ ਵਿਦਰੋਹ ਨਾਲ ਸੰਬੰਧਿਤ ਮਹੱਤਵਪੂਰਨ ਪ੍ਰਸ਼ਨ ਮੈਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਕਰਵਾਏ ਹਨ। ਇਹ ਪ੍ਰਸ਼ਨ ਬੜੇ ਇੰਪੋਰਟੈਂਟ ਨੇ ਤੇ ਕਈ ਤਰ੍ਹਾਂ ਦੇ ਐਗਜ਼ਾਮਾਂ ਦੇ ਵਿੱਚ ਪੁੱਛੇ ਵੀ ਗਏ ਹਨ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ Facebook ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਇਸ ਪੇਜ ਤੇ ਵੀ ਤੁਹਾਨੂੰ ਆਪਣੇ ਪੇਪਰ ਨਾਲ ਸੰਬੰਧਿਤ ਕਾਫੀ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਹੋ ਜਾਣਗੀਆਂ। ਮੇਰੇ ਪੇਜ ਪੰਜਾਬੀ ਵਾਲੇ ਭੈਣ ਜੀ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਧੰਨਵਾਦ।